ਇੱਕ ਦੋ ਅਪ੍ਰੈਲ ਦੀ ਦਰਮਿਆਨੀ ਰਾਤ ਦੇ ਦੌਰਾਨ ਸਾਨੂੰ ਇਨਫੋਰਮੇਸ਼ਨ ਮਿਲੀ ਸੀਗੀ, ਜਿਸ 'ਤੇ ਕੰਮ ਕਰਤੇ ਹੋਏ ਸਾਡੀ ਗੁਰੂ ਹਰ ਸਹਾਇ ਦੀ ਪੁਲਿਸ ਨੇ ਬਹੁਤ ਵਧੀਆ ਕੰਮ ਕੀਤਾ ਹੈ। ਇਹਨਾਂ ਨੇ ਕਾਫੀ ਚੰਗੀ ਰਿਕਵਰੀ ਕੀਤੀ ਹੈ। ਸਾਨੂੰ ਇਨਫੋਰਮੇਸ਼ਨ ਮਿਲੀ ਸੀ ਕਿ ਕੁਝ ਬੰਦੇ ਗੈਰ ਕਾਨੂੰਨੀ ਤਰੀਕੇ ਸੇ ਸ਼ਰਾਬ ਟਰਾਂਸਪੋਰਟ ਕਰ ਰਹੇ ਨੇ। ਇਹ ਖਬਰ ਸੁਣਦੇ ਹੀ ਸਾਡੇ ਜਿਹੜੇ ਐਸਪੀ ਇਨਵੈਸਟੀਗੇਸ਼ਨ ਹੈਗੇ ਰਣਧੀਰ, ਉਹਨਾਂ ਦੇ ਨਾਲ ਡਿਪਟੀ ਐਸਪੀ ਗੁਰੂ ਹਰ ਸਹਾਇ ਅਤੁਲ ਸੋਨੀ ਜੀ, ਸਾਥ ਹੀ ਐਸਪੀ ਹੈੱਡਕੁਆਟਰ ਜੁਗਰਾਜ ਜੀ ਅਤੇ ਜਿਹੜੇ ਸਾਡੇ ਡਿਪਟੀ ਐਸਪੀ ਡੀ ਬਲਕਾਰ ਜੀ ਹੈ, ਇਹਨਾਂ ਦੀ ਟੀਮੇਂ ਬਣਾਈ ਗਈ। ਸਾਡੀ ਟੀਮ ਨੂੰ ਕਾਫੀ ਅੱਛੀ ਇਸਮੇਂ ਸਫਲਤਾ ਮਿਲੀ। ਉਸ ਦੌਰਾਨ ਟੋਟਲ ਹੁਣ ਤੱਕ ਦੋ ਦੋਸ਼ੀ ਗ੍ਰਿਫਤਾਰ ਹੈ। ਇਹਨਾਂ ਨੇ ਦੋ ਕੈਂਟਰ ਪਕੜੇ, ਉਹਦੇ ਵਿੱਚ ਦੋ ਦੋਸ਼ੀ ਗ੍ਰਿਫਤਾਰ ਕੀਤੇ ਤੇ ਟੋਟਲ ਨੌ ਸੌ ਬਾਕਸਸ ਸ਼ਰਾਬ ਦੀ ਰਿਕਵਰੀ ਹੋਈ ਹੈ। ਇਹਦੇ ਵਿਚਕਾਰ ਛੇ ਸੌ ਤੀਹ ਬਾਕਸ ਸ਼ਰਾਬ ਮਾਰਕਾ ਅੰਗਰੇਜ਼ੀ ਅਤੇ ਨੌ ਸੌ ਬਾਕਸ ਸ਼ਰਾਬ ਜਿਹੜੀ ਬੀਅਰ ਹੈ, ਉਹ ਰਿਕਵਰ ਕੀਤੀ ਗਈ ਹੈ ਜੀ।
ਕੋਈ ਪਤਾ ਲੱਗਾ ਜੀ ਕਿੱਥੋਂ ਲੈ ਕੇ ਆਏ ਤੇ ਕਿੱਥੇ ਲੈ ਕੇ ਜਾਣੀ ਸੀਗੀ ਇਹਨਾਂ ਨੇ?
ਇਹ ਗੁਰੂ ਹਰ ਸਹਾਇ ਸੇ ਹੀ ਲੋਕਲੀ ਆਗੇ ਮੂਵ ਕਰ ਰਹੇ ਸੀਗੇ। ਇਹਨੂੰ ਟਰਾਂਸਪੋਰਟੇਸ਼ਨ ਦੇ ਦੌਰਾਨ ਰੋਕਾ ਗਿਆ ਹੈ। ਹੁਣ ਮੁੱਢਲੀ ਤਫਤੀਸ਼ 'ਚ ਇਹੀ ਸਾਹਮਣੇ ਆਇਆ ਹੈ ਇਹ ਕਿਸ ਤਰ੍ਹਾਂ ਸੇ ਇਸ ਦੀ ਵਰਤੋਂ ਕਰਨੇ ਜਾ ਰਹੇ ਸੀਗੇ ਔਰ ਇਹ ਕਿੱਥੇ ਜਾ ਰਹੀ ਸੀਗੀ, ਇਹ ਸਾਰਾ ਕੁਝ ਅਸੀਂ ਤਫਤੀਸ਼ ਦੌਰਾਨ ਸਾਹਮਣੇ ਲਾਵਾਂਗੇ।
ਮੈਡਮ, ਇਲੈਕਸ਼ਨ ਦੌਰਾਨ ਇਹ ਪਹਿਲੀ ਪੰਜਾਬ ਦੀ ਵੱਡੀ ਰਿਕਵਰੀ ਹੈ ਜੀ?
ਦੇਖੀਏ, ਅਸੀਂ ਪੂਰੇ ਪੰਜਾਬ ਦਾ ਤੇ ਨਹੀਂ, ਦੇਖੋ ਫਿਰੋਜ਼ਪੁਰ ਦੇ ਵਿੱਚ ਅੱਜ ਮਾਡਲ ਕੋਡ ਆਫ ਕੰਡਕਟ ਲੱਗਣ ਤੋਂ ਬਾਅਦ ਇਹ ਸਭ ਤੋਂ ਵੱਡੀ ਰਿਕਵਰੀ ਹੈ ਜੀ, ਸਾਡੇ ਜ਼ਿਲ੍ਹੇ ਦੀ ਸਭ ਤੋਂ ਵੱਡੀ ਰਿਕਵਰੀ ਹੈ।
ਸਰ, ਇਲੈਕਸ਼ਨ ਜਿਵੇਂ ਆ ਰਿਹਾ, ਕੀ ਲੱਗਦਾ ਕਿ
ਜਿਸ ਜਗ੍ਹਾ ਤੋਂ ਇਹ ਫੜੀ ਗਈ ਹੈ ਸ਼ਰਾਬ, ਉਹ ਕੀ ਗਡਾਊਨ ਸੀ ਜਾਂ ਕੋਈ ਹੋਰ ਸੀਗਾ ਜੀ?
ਨਹੀਂ, ਇਹ ਟਰਾਂਸਪੋਰਟੇਸ਼ਨ ਦੇ ਦੌਰਾਨ ਜਿਵੇਂ ਮੈਂਨੇ ਤੁਹਾਨੂੰ ਕਿਹਾ, ਦੋ ਕੈਂਟਰ ਜਾ ਰਹੇ ਸੀਗੇ, ਉਹਨੂੰ ਰੋਕਿਆ ਗਿਆ। ਅਸੀਂ ਸਾਨੂੰ ਇਨਫੋਰਮੇਸ਼ਨ ਵੀ ਮਿਲੀ ਸੀਗੀ, ਤਾਂ ਉਹਨੂੰ ਟਰੇਸ ਕਰਕੇ, ਪਹਿਲੇ ਟਰੇਸ ਕਰਕੇ ਉਹਦੇ ਬਾਅਦ ਉਹਨੂੰ ਰੋਕਿਆ ਗਿਆ, ਉਹਨਾਂ ਦੀ ਚੈਕਿੰਗ ਕੀ ਗਈ। ਐਕਸਾਈਜ਼ ਡਿਪਾਰਟਮੈਂਟ ਨੂੰ ਵੀ ਇਹਦੇ ਸਾਥ ਸ਼ਾਮਿਲ ਕੀਤਾ ਗਿਆ। ਜਬ ਇਹ ਪੂਰੀ ਤਰ੍ਹਾਂ ਸੇ ਪ੍ਰੂਵ ਹੋ ਗਿਆ ਕਿ ਇਹ ਗੈਰ ਕਾਨੂੰਨੀ ਹੈ, ਇਹ ਟਰਾਂਸਪੋਰਟੇਸ਼ਨ ਗੈਰ ਕਾਨੂੰਨੀ ਹੈ, ਉਸ ਤੋਂ ਬਾਅਦ ਕਾਰਵਾਈ ਕੀਤੀ ਗਈ ਤੇ ਐਫ ਆਈ ਆਰ ਦਰਜ ਕੀਤਾ ਗਿਆ।
ਮੈਡਮ, ਕਿੰਨੇ ਬੰਦੇ ਤੇ ਕਾਰਵਾਈ ਕੀਤੀ ਜੀ?
ਹੁਣ ਦੋ ਬੰਦੇ ਆਲਰੇਡੀ ਗ੍ਰਿਫਤਾਰ ਹੈ ਤੇ ਛੇ ਔਰ ਨਾਮਜ਼ਦ ਹੈ ਜੀ।
ਕਿਹੜੇ ਨਾਮਜ਼ਦ ਕੀ ਉਹਨਾਂ ਦਾ ਨਾਮ ਕੀ ਹੈ?
ਚੋਣਾਂ ਦੇ ਦੌਰਾਨ ਐਡੀ ਵੱਡੀ
में ही यूज करी जानी थी।
ਚੋਣਾਂ ਦੇ ਦੌਰਾਨ ਐਡੀ ਵੱਡੀ ਰਿਕਵਰੀ ਹੋਈ ਹੈ, ਕੀ ਲੱਗਦਾ ਚੋਣਾਂ ਦੇ ਵਿੱਚ ਹੀ ਵਰਤੀ
ਫਿਊਚਰ ਦੀ ਗੱਲ ਨਹੀਂ ਕਰ ਸਕਦੇ। ਹੁਣ ਤੇ ਅਸੀਂ ਇਹਨਾਂ ਨੂੰ ਪਕੜਾ ਹੈਗਾ। ਇਹ ਗੈਰ ਕਾਨੂੰਨੀ ਤਰੀਕੇ ਤੋਂ ਸਾਡੇ ਜ਼ਿਲ੍ਹੇ ਤੋਂ ਬਾਹਰ ਜਾ ਰਹੇ ਸੀਗੇ। ਇਹ ਜ਼ਿਲ੍ਹੇ ਤੋਂ ਬਾਹਰ ਕੀ, ਆਪਣੇ ਥਾਣੇ ਏਰੀਆ ਦੇ ਜੁਰਿਸਡਿਕਸ਼ਨ ਤੇ ਆਗੇ ਵੀ ਨਹੀਂ ਜਾ ਪਾਏ। ਇਤਨੀ ਐਕਟਿਵ ਹੋ ਕੇ ਸਾਡੀ ਪੁਲਿਸ ਨੇ ਇਹਦੇ ਵਿੱਚ ਕਾਰਵਾਈ ਕੀਤੀ ਹੈ।
ਜਿਹੜੇ ਛੇ ਨਾਮਜ਼ਦ ਹੈ, ਉਹਨਾਂ ਦੇ ਕੀ ਨਾਮ ਨੇ?
ਹਾਂਜੀ, ਉਹ ਅਸੀਂ ਤੁਹਾਡੇ ਨਾਲ ਸ਼ੇਅਰ ਕਰ ਦਾਂਗੇ।
ਜਿਹੜੇ ਛੇ ਜਣੇ?
Press note ready, we'll share it.
ਇੱਕ ਉਹਦੇ ਸਾਬਕਾ ਕਾਂਗਰਸੀ ਵਿਧਾਇਕ ਦਾ ਸਾਲਾ ਵੀ ਹੈ ਹਰਜਿੰਦਰ ਸਿੰਘ ਬਿੱਟੂ ਸਕਤ, ਜਿਹਨੂੰ ਤੁਸੀਂ ਨਾਮਜ਼ਦ ਕੀਤਾ।
ਦੇਖੀਏ, ਜੋ ਤਫਤੀਸ਼ ਦੇ ਤੱਥ ਹੈ ਉਸੇ ਅਸੀਂ ਤਫਤੀਸ਼ ਦੇ ਦੌਰਾਨ ਹੀ ਦੇਖेंगे। ਹੁਣ ਮੁੱਢਲੀ ਤੌਰ 'ਤੇ ਜੋ ਪਤਾ ਚੱਲਾ ਹੈ, ਉਹੀ ਤੁਹਾਡੇ ਨਾਲ ਸ਼ੇਅਰ ਕਰ ਸਕਦੇ ਹਾਂ ਜੀ।
ਸਰ, ਇਹ ਇਲੈਕਸ਼ਨ ਜਿਵੇਂ ਸਿਰ ਤੇ ਹੈ, ਕਿ ਇਲੈਕਸ਼ਨ 'ਚ ਯੂਜ਼ ਹੋਣੀ ਸੀ ਸ਼ਰਾਬ ਜਾਂ?
ਦੇਖिए, ਇਹ ਮਾਡਲ ਕੋਡ ਆਫ ਕੰਡਕਟ ਹੁਣੇ ਲਾਗੂ ਹੈ ਔਰ ਵੀ ਸਖਤੀ ਕੀ ਗਈ ਹੈ। ਇਨਫੈਕਟ ਤੁਹਾਡੇ ਨਾਲ ਮੈਂ ਇਹ ਵੀ ਸ਼ੇਅਰ ਕਰਨਾ ਚਾਹੁੰਦੀ ਹਾਂ ਕਿ ਜਿਹੜੇ ਐਕਸਾਈਜ਼ ਡਿਪਾਰਟਮੈਂਟ ਹੈ, ਉਹਨਾਂ ਦੇ ਨਾਲ ਵੀ ਮਿਲ ਕੇ ਅਸੀਂ ਚੈਕਿੰਗ ਕਰ ਰਹੇ ਨੇ। ਸਾਡੇ ਪੰਜ ਨਾਕੇ ਆਲਰੇਡੀ ਲਗਾਏ ਗਏ, ਤੀਹ, ਇਕੱਤੀ, ਇੱਕ ਤਾਰੀਖ, ਦੋ ਤਾਰੀਖ ਨੂੰ ਆਲਰੇਡੀ ਉਹ ਨਾਕੇ ਚੱਲ ਰਹੇ ਸੀਗੇ। ਉਹਨਾਂ ਦੇ ਨਾਲ ਬਾਕੀ ਵੀ ਅਸੀਂ ਰੇਡਸ ਵਗੈਰਾ ਕਰ ਰਹੇ ਨੇ ਤੇ ਜਿਹੜੀ ਖੂਫੀਆ ਇਨਫੋਰਮੇਸ਼ਨ ਉਹ ਇਕੱਠਾ ਕਰ ਰਹੇ ਨੇ।
ਮੈਡਮ, ਇਹ ਜਿਹੜੀ ਫੈਕਟਰੀ ਤੋਂ ਸ਼ਰਾਬ ਆਉਂਦੀ ਸੀ, ਜਿੱਥੇ ਬਣ ਰਹੀ ਆ, ਉਹਦੀ ਸੋਰਸ ਸਾਡੇ ਤੋਂ ਪਤਾ ਲੱਗ ਗਿਆ ਕਿ ਪਿੰਡ ਸਾਂਦੇ ਹਾਸ਼ਮ ਦੇ ਵਿੱਚ ਉਹ ਫੈਕਟਰੀ ਹੈ ਜਿੱਥੋਂ ਇਹ ਸ਼ਰਾਬ ਗਈ ਸੀ। ਇਸ ਦੇ ਬਾਰੇ ਕੋਈ ਹੈ ਜਾਣਕਾਰੀ ਜੀ ਉਹਦੀ?
ਨਹੀਂ, ਦੇਖੀਏ, ਸਾਰੀ ਜਾਣਕਾਰੀ ਹੈਗੀ, ਬਟ ਦੇਖੀਏ ਜੀ, ਪੁਲਿਸ ਨੂੰ ਤੇ ਆਪਣੀ ਤਫਤੀਸ਼ ਦੌਰਾਨ ਜੋ ਫੈਕਟਸ ਆਏਂਗੇ, ਉਹੀ ਤੁਹਾਡੇ ਨਾਲ ਅਸੀਂ ਰਾਬਤਾ ਕਰ ਸਕਦੇ ਹੈ ਨਾ। ਹੁਣ ਤੇ ਐਫ ਆਈ ਆਰ ਬਸ ਦਰਜ ਹੋਇਆ ਹੈ।
ਜੀ, ਜੀ।
ਅਸੀਂ ਪੂਰੀ ਤਫਤੀਸ਼ ਕਰਾਂਗੇ ਔਰ ਇਹਨੂੰ ਲੌਜੀਕਲ ਐਂਡ ਤੱਕ ਲੈ ਕੇ ਜਾਵਾਂਗੇ।